ਚੋਣਾ ਦੌਰਾਨ ਮੋਟਰ ਕਾਰਡ ਬਣਾਉਣ ਤੋਂ ਲੈ ਕੇ ਵੋਟਾ ਬਣਾਉਣ ਅਤੇ ਵੋਟਰ ਦੀ ਰਿਹਾਈ ਸ਼ਾਦੀ ਤਸਦੀਕ ਕਰਨ ਜਿਹੇ ਸਾਰੇ ਕੰਮ ਕਰਨ ਵਾਲੇ ਬੂਥ ਲੈਵਲ ਅਫਸਰ ਯਾਨੀ ਬੀਐਲਓਜ਼ ਵੀ ਇਸ ਵਾਰ ਪੰਚਾਇਤੀ ਚੋਣਾ ਪੋਲਿੰਗ ਸਟੇਸ਼ਨਾਂ ਦੇ ਵਿੱਚ ਡਿਊਟੀ ਲਗਾ ਦਿੱਤੀਆਂ ਗਈਆਂ ਨੇ ਜਿਸ ਕਾਰਨ ਬੀਐਲਓਜ਼ ਪਰੇਸ਼ਾਨ ਹੋ ਗਏ ਕਿ ਆਖਰ ਇੱਕ ਇੱਕ ਬੰਦਾ ਦੋ ਦੋ ਡਿਊਟੀਆਂ ਕਿਵੇਂ ਕਰ ਸਕਦਾ ਕਿਉਂਕਿ ਉਹਨਾਂ ਨੂੰ ਸ਼ਨੀਵਾਰ ਐਤਵਾਰ ਦੇ ਨਾਲ ਨਾਲ ਹਰ ਛੁੱਟੀ ਵਾਲੇ ਦਿਨ ਵੀ ਆਪਣੇ ਅਧੀਨ ਆਉਂਦੀ ਵਾਰਡ ਦੇ ਵਿੱਚ ਜਾ ਕੇ ਚੋਣਾ ਸੰਬੰਧੀ ਸਾਰੇ ਕੰਮ ਕਾਜ ਨਿਪਟਾਉਣੇ ਪੈਂਦੇ ਨੇ ਅੱਜ ਵੀ ਐਲੋਜ਼ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਸਰਬਜੀਤ ਸਿੰਘ ਦੀ ਪ੍ਰਧਾਨਗੀ ਦੇ ਹੇਠ ਜ਼ਿਲ੍ਹੇ ਦੇ ਬੀਐਲਓ ਸਥਾਨਕ ਗੁਰਨਾਕਪਾਰਕ ਦੇ ਵਿੱਚ ਇਕੱਠੇ ਹੋਏ ਅਤੇ ਪੈਦਲ ਮਾਰਚ ਕਰਦੇ ਹੋਏ ਡਿਪਟੀ ਕਮਿਸ਼ਨਰ ਦਫ਼ਤਰ ਵਿਖੇ ਮੰਗ ਪੱਤਰ ਦੇਣ ਪਹੁੰਚੇ ਡਿਪਟੀ ਕਮਿਸ਼ਨਰ ਗੁਰਦਾਸਪੁਰ ਦੀ ਗੈਰ ਹਾਜ਼ਰੀ ਦੇ ਵਿੱਚ ਤਹਿਸੀਲਦਾਰ ਬੋਲੋ ਉਹਨਾਂ ਦਾ ਮੰਗ ਪੱਤਰ ਲਿਆ ਗਿਆ ਅਤੇ ਉਹਨਾਂ ਦਾ ਮੰਗ ਪੱਤਰ ਡਿਪਟੀ ਕਮਿਸ਼ਨਰ ਦੀ ਮਾਰਫਤ ਮੁੱਖ ਮੰਤਰੀ ਪੰਜਾਬ ਤੱਕ ਪਹੁੰਚਾਉਣ ਦਾ ਵਿਸ਼ਵਾਸ ਜਿਹੜਾ ਉਹਨਾਂ ਨੇ ਦਵਾਇਆ ਲਾਪ੍ਰਿਤ ਸਿੰਘ ਕੇਆਰਟੀ ਨਿਊਜ਼ ਨੈਟਵਰਕ ਮੈਂ ਮਤੌਰ ਤੇ ਤਹਿਸੀਲਦਾਰ ਇੱਥੇ ਬੀਐਲਓ ਯੂਨੀਅਨ ਵੱਲੋਂ ਇੱਕ ਮੰਗ ਪੱਤਰ ਸੀ ਦਿੱਤਾ ਇਹਨਾਂ ਨੇ ਜਿਹਦੇ ਵਿੱਚ ਇਹਨਾਂ ਦੀ ਪੰਚਾਇਤ ਡਿਊਟੀ ਵੀ ਲੱਗ ਗਈ ਪੀਓ ਦੀ ਤੇ ਇਹਨਾਂ ਦੀ ਆਲਰੇਡੀ ਬੀਐਲਓ ਵੀ ਲੱਗੇ ਹੋਏ ਨੇ ਠੀਕ ਹੈ ਇਹਨਾਂ ਦੀ ਮੰਗ ਹੈ ਵੀ ਪੰਚਾਇਤ ਵਿੱਚੋਂ ਇਹਨਾਂ ਦੀਆਂ ਡਿਊਟੀਆਂ ਕੱਟੀਆਂ ਜਾਣ ਤਾਂ ਜੋ ਆਪਾਂ ਬੀਐਲਓ ਦੀ ਡਿਊਟੀ ਸਹੀ ਤਰੀਕੇ ਨਾਲ ਕਰ ਸਕੀਏ ਇਹਨਾਂ ਨੇ ਮੰਗ ਪੱਤਰ ਦਿੱਤਾ ਹੈ ਈਸਾ ਨੂੰ ਅੱਜ ਹੀ ਪਹੁੰਚਾ ਦਿੱਤਾ ਜਾਵੇਗਾ ਔਰ ਜਲਦ ਤੋਂ ਜਲਦ ਇਹਨਾਂ ਦਾ ਮਸਲਾ ਜੀ ਹੱਲ ਹੋ ਜਾਵੇ ਅਸੀਂ ਪਿਛਲੇ 14-15 ਸਾਲ ਤੋਂ ਬੀਐਲਓ ਸ਼ਿਪ ਕਰ ਰਹੇ ਹਾਂ ਮੇਰੇ ਸਾਹ ਬਹੁਤ ਸਾਰੇ ਸਾਥੀ ਨੇ ਇਹਨਾਂ ਦੀਆਂ ਵੀਲ ਡਿਊਟੀਆਂ ਲੱਗੀਆਂ ਨੇ ਇਹ ਤਾਂ ਸਾਡੀ ਜਿਹੜੀ ਆ ਪੁਲਿਸ ਸਾਧ ਦੇ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਡਿਊਟੀ ਲਗਾਈ ਗਈ ਆ। ਪਰ ਮੇਰੀ ਦੀਸਾ ਉਹਨੂੰ ਬੇਨਤੀ ਆ ਇਹ ਇਹ ਸਾਡੀ ਡਿਊਟੀ ਆ ਇਹ ਕੱਟੀ ਜਾਵੇ। ਕਿਉਂਕਿ ਅਸੀਂ ਲਗਾਤਾਰ ਜਿਹੜੀ ਡਿਊਟੀ ਆ ਸ਼ਨੀਵਾਰ ਤੇ ਐਤਵਾਰ ਹਰ ਸ਼ਨੀਵਾਰ ਐਤਵਾਰ ਸਾਡੇ ਜਿਹੜੇ ਕੈਂਪ ਚੱਲਦੇ ਆ ਲਗਾਤਾਰ ਡਿਊਟੀਆਂ ਜੜੀਆਂ ਅਸੀਂ ਉਹ ਮਤਲਬ ਇਹ ਅਲੱਗ ਜਲਦੀਆਂ ਹੀ ਕਰ ਰਹੇ ਆ। ਪਿਛਲੇ ਪਿਛਲੇ ਕੁ ਸਮੇਂ ਤੋਂ ਦੇਖੋ ਜੀ ਇਹ ਜਿਹੜੀਆਂ ਸਰੋਨੀ ਕਮੇਟੀ ਦੀਆਂ ਵੋਟਾਂ ਸਿੱਗੀਆਂ ਉਹ ਅਸੀਂ ਕਦੇ ਨਹੀਂ ਬਣਾਈਆਂ ਉਹ ਜਿਹੜੇ ਜਿਹੜੇ ਹੈਗੇ ਸਾਡੇ ਸਰਕਾਰ ਜੋ ਪਟਵਾਰੀ ਸਾਹਿਬ ਉਹ ਬਣਾਉਂਦੇ ਹੁੰਦੇ ਸੀਗੇ ਅੱਜ ਕਾ ਪਹਿਲੀ ਵਾਰੀ ਸਾਨੂੰ ਕੋਈ ਅਸੀਂ ਸਾਨੂੰ ਬਣਾਉਣੀਆਂ ਪਈਆਂ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਦੇ ਹੁਕਮ ਦੇ ਮੁਤਾਬਕ ਉਹ ਹੀ ਸਾਡੀਆਂ ਅਸੀਂ ਬਣਾਈਆਂ ਨੇ ਤੇ ਹੋਰ ਵੀ ਜਿੰਨੇ ਵੀ ਮਤਲਬ ਲਗਾਤਾਰ ਹਾਂਜੀ ਔਰ ਹੁਣ ਜਣੀਆਂ ਦੀ ਜਿਹੜੀ ਵੈਰੀਫਿਕੇਸ਼ਨ ਵੀ ਹੋ ਰਹੀ ਆ ਲਗਾਤਾਰ ਸਾਥਰੀ ਸਦਾਈ ਜਿਹੜੀ ਆ 18 ਅਕਤੂਬਰ ਤੱਕ ਸਾਸਰੀਸਦਾ ਜੜੀਆ ਵੋਟਾਂ ਦੀ ਉਹ ਚੱਲ ਰਹੀ ਹੈ ਉਹਦੇ ਵਿੱਚ ਵੋਟਾਂ ਕੱਟਣੀਆਂ ਵੋਟਾਂ ਨਵੀਆਂ ਬਣਾਉਣੀਆਂ ਤੇ ਪੀਐਸਸੀ ਵੋਟਾਂ ਜੜੀਆਂ ਉਹ ਕਰਨੀਆਂ ਉਹ ਹੀ ਸਹੀ ਕਰਨੀਆਂ ਨੇ ਉਹ ਸਾਡਾ ਲਗਾਤਾਰ ਹੀ ਅਸੀਂ ਇਹ ਕੰਮ ਕਰ ਰਹੇ ਹਾਂ ਔਰ ਮੇਰੀ ਪ੍ਰਸ਼ਾਸਨਿਕ ਬੇਨਤੀ ਹੈ ਕਿ ਮੇਰੇ ਜਿੰਨੇ ਵੀ ਮੇਰੇ ਵੀਐਲਓ ਜ਼ਿਲ੍ਹਾ ਗੁਰਦਾਸਪੁਰ ਦੇ ਸਾਰੇ ਪੰਜਾਬ ਦੇ ਜਿਹੜੇ ਵੀਐਲਓ ਨੇ ਉਹਨਾਂ ਦੀ ਇਲੈਕਸ਼ਨ ਤੋਂ ਜਿਹੜੀ ਡਿਊਟੀ ਹੈ ਪੋਲਿੰਗ ਸਟਾਫ ਦੀ ਡਿਊਟੀ ਉਹ ਕੱਟੀ ਜਾਵੇ ਕਿਉਂਕਿ ਅਸੀਂ ਚੰਗੇ ਤਰੀਕੇ ਨਾਲ ਅਸੀਂ ਜੜੀਆ ਆਪਣੇ ਵਿਜਲ ਡਿਊਟੀ ਜੇ ਉਹ ਕਰ ਸਕਦੇ ਇਥੇ ਸਾ ਮੈਂ ਇਥੇ ਡੀਸਾ ਨੂੰ ਮਿਲ ਲਾਈ ਸੀ ਤੇ ਸਤਗੁਰਜ ਡੀਸਾ ਜਿਹੜੇ ਉਹ ਅੱਜ ਇਲੈਕਸ਼ਨ ਹੋਣ ਕਰਕੇ ਕਿਥੇ ਫੀਲ ਵਿੱਚ ਗਏ ਨੇ ਤੇ ਉਹਨਾਂ ਦੇ ਨਮਾਇंदे ਤੇ ਤਸੀਦਾ ਸਾਡੇ ਕੋਲ ਪਹੁੰਚੇ ਆ ਅਸੀਂ ਉਹਨਾਂ ਨੂੰ ਮੰਗ ਪੱਤਰ ਦਿੱਤਾ ਹੋ ਰਹੀ ਤਸੀਦਾ ਸਾਕੇ ਬੀਐਮਪੀ ਕੀਤੀ ਆ ਕਿ ਉਹ ਜਿਹੜਾ ਸਾਡਾ ਮੰਗ ਪੱਤਰ ਆ ਉਹ ਜਿਲ੍ਹਾ ਫਰਖਾ ਗਿਆ ਤੱਕ ਡੀਸਾ ਸਾਹਿਬ ਤੱਕ ਪਹੁੰਚਾਇਆ ਜਾਵੇ ਜੀ ਮੈਂ ਗੁਰਮਖ ਸਿੰਘ ਜੀ ਬੀਐਲਓ ਜੂਨੀਅਰ ਚਰਨ ਸਕੱਤਰ ਗੁਰਦਾਸਪੁਰ ਅ ਜਿਵੇਂ ਅੱਜ ਦੀ ਆਪਣਾ ਮੇਨ ਮੰਗ ਸੀ ਕਿ ਸਾਡੀ ਜਿਹੜੀ ਇਲੈਕਸ਼ਨ ਡਿਊਟੀ ਹੈ ਪੰਚਾਇਤੀ ਦੇ ਵਿੱਚ ਉਹ ਕੱਟੀ ਜਾਵੇ ਕਿਉਂਕਿ ਪਹਿਲਾਂ ਹੀ ਅਸੀਂ ਪੂਰਾ ਸਾਲ ਲਗਭਗ ਜਿਹਨਾਂ ਛੁੱਟੀ ਵਾਲਾ ਛੁੱਟੀ ਵਾਲੇ ਦਿਨ ਤਾਂ ਖਾਸ ਕਰਕੇ ਸਾਡੀ ਡਿਊਟੀ ਬੀਐਲਯੂ ਡਿਊਟੀ ਚੱਲ ਹੀ ਰਹੀ ਹੁੰਦੀ ਹੈ ਹਰ ਛੁੱਟੀ ਵਾਲੇ ਦਿਨ ਅਸੀਂ ਡਿਊਟੀ ਕਰ ਰਹੇ ਹਾਂ ਔਰ ਜਦੋਂ ਹੁਣ ਇਹ ਪੰਚਾਇਤੀ ਇਲੈਕਸ਼ਨ ਆਏ ਹਨ ਤਾਂ ਇਹਨਾਂ ਵਿੱਚ ਵੀ ਸਾਡੀ ਸਾਡਿਆਂ ਦੀ ਸਾਰਿਆਂ ਦੀ ਡਿਊਟੀ ਲਗਾ ਦਿੱਤੀ ਗਈ ਹੈ ਲਗਭਗ ਬਹੁਤਿਆਂ ਦੀ ਪ੍ਰੈਜਾਈਡਿੰਗ ਅਫਸਰ ਲਗਾ ਦਿੱਤੀ ਗਈ ਹੈ ਸੋ ਪਲੀਜ਼ ਅਸੀਂ ਬੇਨਤੀ ਕਰਦੇ ਹਾਂ ਕਿ ਜਾਂ ਤੇ ਸਾਡੀ ਬੀਐਲਯੂ ਡਿਊਟੀ ਕੱਟ ਦਿੱਤੀ ਜਾਵੇ ਜਾਂ ਇਧਰ ਇੱਥੇ ਲਾ ਦਿੱਤੀ ਜਾਵੇ ਕਿਉਂਕਿ ਇੱਕ ਬੰਦਾ ਅਸੀਂ ਦੋ ਦੋ ਡਿਊਟੀਆਂ ਕਿਵੇਂ ਕਰ ਸਕਦੇ ਹਾਂ ਕਿ ਮੰਨ ਲਓ ਇੱਕ ਬੀਐਲਯੂ ਕਰ ਰਹੇ ਆ ਬੀਲੋ ਡਿਊਟੀ ਔਰ ਅਜ ਤੱਕ ਕੋਈ ਡਿਊਟੀ ਨਹੀਂ ਆਈ ਇਹਦੇ ਵਿੱਚ ਔਰ ਇਹ ਪਹਿਲੀ ਵਾਰੀ ਕੀ ਇਲੈਕਸ਼ਨ ਵਿੱਚ ਡਿਊਟੀ ਲਾ ਦਿੱਤੀ ਜਦੋਂ ਕਿ ਇਹਨਾਂ ਕੋਲ ਸਾਰਾ ਸਟਾਫ ਪੂਰਾ ਹੈ ਪਤਾ ਨਹੀਂ ਹੁਣ ਪ੍ਰਸ਼ਾਸਨ ਦੇ ਉੱਪਰ ਕੀ ਗੱਲਬਾਤ ਹੋਈ ਆ ਜਾਂ ਕੀ ਹੋਣਾ ਹੈ ਕਿ ਇਹਨਾਂ ਨੇ ਲਗਭਗ ਪ੍ਰਾਇਮਰੀ ਜਿੰਨਾ ਵੀ ਸਟਾਫ ਹੈ ਬੀਐਲਓ ਸਟਾਫ ਸਾਰਾ ਲਗਭਗ ਚੋੱਕ ਕੇ ਇਹਨਾਂ ਨੇ ਪ੍ਰਜਾਈਡਿੰਗ ਅਫਸਰ ਸਾਰਾ ਮਤਲਬ ਬੋਲਿੰਗ ਪਾਰਟੀ 'ਚ ਸਾਰੇ ਸ਼ਿਫਟ ਕਰ ਦਿੱਤਾ ਹੈਗਾ ਸੋ ਪਲੀਜ਼ ਬੇਨਤੀ ਹੈ ਕਿ ਸਾਡੀ ਜਿਹੜੀ ਬੇਨਤੀ ਮੰਨੀ ਜਾਵੇ ਨਹੀਂ ਤਾਂ ਫਿਰ ਇਸ ਤੋਂ ਵੱਧ ਜਿਹੜਾ ਹੈਗਾ ਫਿਰ ਹੋਰ ਅਸੀਂ ਮੈਂਬਰ ਇਕੱਠੇ ਕਰਾਂਗੇ ਹੋਰ ਵਾਅਦੇ ਦਾ ਧਰਨਾ